ਤੁਸੀਂ ਵੇਖ ਰਹੇ ਹੋ Sanjh Vichara di, ਤੇ ਅਸੀਂ ਇਸ ਵੇਲੇ ਪਹੁੰਚੇ ਹੋਏ ਹਾਂ ਅਮਲੋਹ। ਮੇਰੇ ਪਿੱਛੇ ਦੇਖ ਸਕਦੇ ਹੋ ਤੁਸੀਂ, ਇੱਕ ਫੁੱਟਬਾਲ ਟੂਰਨਾਮੈਂਟ ਚੱਲ ਰਿਹਾ ਹੈਗਾ। ਇਹ ਟੂਰਨਾਮੈਂਟ ਵੇਖਣ ਨੂੰ ਆਮ ਟੂਰਨਾਮੈਂਟ ਲੱਗਦਾ, ਲੇਕਿਨ ਇਹਦੀ ਖਾਸੀਅਤ ਇਹ ਹੈ ਕਿ ਇਸ ਜਗ੍ਹਾ ਤੇ ਜਦੋਂ ਆਣ ਕੇ ਪਤਾ ਲੱਗਾ ਕਿ ਇਸ ਨੂੰ ਕਰਵਾਉਣ ਦਾ ਮਕਸਦ ਪੰਜਾਬ ਨਾਲ, ਪੰਜਾਬੀਅਤ ਨਾਲ ਜੁੜਿਆ ਹੋਇਆ। ਪੰਜਾਬ ਦੀ ਜਿਹੜੀ ਨੌਜਵਾਨੀ ਨਸ਼ੇ 'ਚ ਗਰਕ ਹੋ ਰਹੀ ਹੈ, ਉਸ ਨੂੰ ਬਚਾਉਣ ਵਾਸਤੇ, ਬੱਚਿਆਂ ਨੂੰ ਅਹ, ਜਿਹੜਾ ਹੈਗਾ ਹੋਰ ਜ਼ਿਆਦਾ ਉਤਸ਼ਾਹਿਤ ਕਰਨ ਵਾਸਤੇ ਟੂਰਨਾਮੈਂਟ ਕੀਤਾ ਜਾ ਰਿਹਾ। ਤੇ ਇਸ ਟੂਰਨਾਮੈਂਟ ਦੇ ਵਿੱਚ ਯਕੀਨ ਮੰਨਿਓ ਕਿ ਪੂਰੇ ਭਾਰਤ ਭਰ ਦੇ ਵਿੱਚੋਂ ਟੀਮਾਂ ਆਈਆਂ ਹੋਈਆਂ ਨੇ। ਚਾਹੇ ਹਰਿਆਣਾ ਦੀ ਗੱਲ ਕਰ ਲਈਏ, ਚਾਹੇ ਦਿੱਲੀ ਦੀ ਗੱਲ ਕਰ ਲਈਏ, ਹੋਰ ਨੇੜੇ ਦੇ ਲੱਗਦੇ ਹੋਰ ਇਲਾਕਾ ਤੋਂ ਟੀਮਾਂ ਪਹੁੰਚੀਆਂ ਨੇ। ਪੰਜਾਹ ਦੇ ਕਰੀਬ ਟੀਮਾਂ ਪਹੁੰਚੀਆਂ ਨੇ। ਇਹ ਜਿਹੜਾ ਹੈਗਾ ਪਹਿਲਾ ਟੂਰਨਾਮੈਂਟ ਕਰਵਾਇਆ ਜਾ ਰਿਹਾ youth welfare football club Amloh ਵੱਲੋਂ। ਸੋ ਇਸ ਦੇ ਵਿੱਚ ਅ, ਜਿਹੜੇ ਨੌਜਵਾਨ ਇਕੱਠੇ ਹੋਏ ਨੇ, ਉਹ ਉਹਨਾਂ ਦੀ ਸ਼ਲਾਘਾ ਕਰਨੀ ਇਸ ਲਈ ਬਣਦੀ ਹੈ ਕਿ ਇਹਨਾਂ ਨੌਜਵਾਨਾਂ ਨੇ ਕਿਸੇ ਕੋਲੋਂ ਵੀ ਰਾਸ਼ੀ ਇਕੱਠੀ ਨਹੀਂ ਕੀਤੀ ਹੈਗੀ। ਬਿਨਾਂ ਰਾਸ਼ੀ ਇਕੱਠੀ ਕੀਤੇ ਇਹ ਟੂਰਨਾਮੈਂਟ ਕਰਾਇਆ ਜਾ ਰਿਹਾ ਤੇ ਜਿੰਨੇ ਵੀ ਖਿਡਾਰੀ ਆਏ ਆ, ਸਭ ਦਾ ਖਾਣਾ ਪੀਣਾ, ਰਹਿਣਾ ਸਹਿਣਾ ਬਿਲਕੁਲ ਮੁਫਤ ਹੈਗਾ। ਤੇ ਅ, ਜਿਹੜੀ ਇਹਦੀ ਐਂਟਰੀ ਫੀਸ ਹੈਗੀ ਹੈ, ਮਹਿਜ਼ ਦੋ ਸੌ ਰੁਪਏ ਰੱਖੀ ਗਈ ਹੈ ਤੇ ਉਹ ਕਹਿੰਦੇ ਉਹ ਵੀ ਰਿਫੰਡ ਕਰ ਦਿੱਤੀ ਜਾਏਗੀ। ਸੋ ਕਿੱਡਾ ਵੱਡਾ ਜਿਹੜਾ ਹੈਗਾ ਕਦਮ ਕ- ਚੱਕ ਰਹੇ ਤੇ ਜਿੱਥੇ ਸਰਕਾਰਾਂ ਕੋਸ਼ਿਸ਼ ਕਰ ਰਹੀਆਂ ਕਿ ਪੰਜਾਬ ਰੰਗਲਾ ਹੋਵੇ, ਉੱਥੇ ਹੀ ਅਮਲੋਹ ਦੇ ਨੌਜਵਾਨਾਂ ਵੱਲੋਂ ਇੱਕ ਰੰਗਲਾ ਪੰਜਾਬ ਬਣਾਉਣ ਦੇ ਕਦਮ ਨੂੰ ਚੱਕਿਆ ਗਿਆ ਹੈਗਾ। ਆਓ ਗੱਲਬਾਤ ਕਰਦੇ ਹਾਂ ਆਪਾਂ ਇਹਨਾਂ ਲੋਕਾਂ ਦੇ ਨਾਲ।
ਤੇ ਇਹੀ ਸੋਚ ਹੈ ਸਾਡੇ ਸਾਰੇ ਭਰਾਵਾਂ ਦੀ, ਬੱਚੇ ਨਸ਼ਿਆਂ ਤੋਂ ਦੂਰ ਰਹਿਣ, ਗੇਮ ਨਾਲ ਜੁੜੇ ਰਹਿਣ, ਤੇ ਅਸੀਂ ਵੀ ਸ਼ੁਰੂ ਤੋਂ ਇਸ ਗਰਾਊਂਡ ਨਾਲ ਜੁੜੇ ਰਹੇ ਹਾਂ ਤੇ ਇੱਥੇ ਰੌਣਕ ਬਣੀ ਰਹੇ, ਸਾਨੂੰ ਇਹੀ ਖੁਸ਼ੀ ਹੈ ਜੀ।
ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਡੇ ਇਸ ਉਪਰਾਲੇ ਨੂੰ ਇੱਕ ਅੰਬਰੀ ਉਡਾਰੀ ਦਿੱਤੀ ਆ। ਔਰ ਮੈਂ ਦੱਸਦਾ ਵੀ ਅਸੀਂ ਜੋ ਇੱਥੇ ਬੱਚਿਆਂ ਨੂੰ ਫ੍ਰੀ ਆਫ ਕਾਸਟ ਖਿਲਾ ਰਹੇ ਹਾਂ ਫੁੱਟਬਾਲ, ਉਹਨਾਂ ਤੋਂ ਅਸੀਂ ਕਿੱਟ ਦਾ, ਹਰ ਕਿਸੇ ਵੀ ਚੀਜ਼ ਦਾ ਕੋਈ ਅਸੀਂ ਚਾਰਜ ਨਹੀਂ ਕਰਦੇ। ਸਾਰਾ ਕੁਝ ਮੈਂ, ਸਾਡੇ ਪ੍ਰਧਾਨ ਜੀ ਖੜੇ ਨੇ ਜਾਂ ਕੰਮਾ ਭਾਜੀ ਨੇ ਔਰ ਆ ਦੀਪ ਵਿਦੇਸ਼ਾ ਵਰਗੇ ਵੀਰਾਂ ਦੇ ਸਹਿਯੋਗ ਦੇ ਨਾਲ ਅਸੀਂ ਇਹਨਾਂ ਨੂੰ ਬੱਚਿਆਂ ਨੂੰ ਖਿਡਾ ਰਹੇ। ਅਸੀਂ ਜਦੋਂ ਇਹ ਬੱਚਿਆਂ ਨੂੰ ਖਿਡਾਉਣ ਲਿਜਾਂਦੇ ਸੀਗੇ ਤਾਂ ਵੱਡੇ ਵੱਡੇ ਟੂਰਨਾਮੈਂਟਾਂ ਦੇ ਉੱਤੇ ਅਸੀਂ ਆਪਣੇ ਖਰਚੇ ਤੇ ਲਿਜਾਂਦੇ ਸੀ। ਤਾਂ ਫਿਰ ਇੱਕ ਸਾਡੇ ਦਿਮਾਗ ਦੇ ਵਿੱਚ ਇੱਕ ਹੋਈ ਉਪਜ ਆਈ ਕਿ ਕਿਉਂ ਨਾ ਅਸੀਂ ਵੀ ਅਮਲੋਹ ਦੇ ਵਿੱਚ ਕੋਈ ਇਦਾਂ ਦਾ ਕੱਪ ਰੱਖੀਏ। ਉਸ ਤੋਂ ਬਾਅਦ ਜਦੋਂ ਅਸੀਂ ਕੱਪ ਰੱਖਿਆ ਤੇ ਸਾਡੇ ਜਿਹੜੇ ਸਹਿਯੋਗੀ ਸੱਜਣ ਨੇ, ਸਾਡੇ ਵਿਦੇਸ਼ਾਂ 'ਚ ਬੈਠੇ ਨੇ, ਉਹਨਾਂ ਦੇ ਨਾਲ ਗੱਲ ਕੀਤੀ। ਐਡਵੋਕੇਟ ਗੁਰਿੰਦਰ ਜੀ ਨੇ ਹਰੀਪੁਰ ਵਾਲੇ, ਕੈਨੇਡਾ 'ਚ ਵਿੱਚ ਬੈਠੇ ਨੇ, ਔਰ ਸਾਡੇ ਵਿਲੇਜ ਰੋਮਾ ਵਾਲੇ ਨੇ, ਰੈਸਟੋਰੈਂਟ ਵਾਲੇ, ਇਹਨਾਂ ਦੇ ਨਾਲ ਗੱਲ ਕੀਤੀ। ਉਹਨਾਂ ਦੇ ਨਾਲ ਲక్ష్ਮੀ ਫਾਈਨਾਂਸ ਵਾਲੇ ਨੇ ਜਾਂ ਯੁਵਰਾਜ ਟਰੈਵਲ ਵਾਲੇ ਨੇ ਜਾਂ ਸਾਡੇ ਨਾਲ ਜੇਐਸ ਬਿਲਡਰ ਜਤਿੰਦਰ ਰਾਮਗੜੀਆ ਭਾਜੀ ਨੇ ਸਾਡੇ, ਉਹ ਸਾਡੇ ਪੁਰਾਣੇ ਫੁੱਟਬਾਲਰ ਨੇ, ਸੀਨੀਅਰ ਨੇ। ਇਹਨਾਂ ਦੇ ਅੱਗੇ ਜਦੋਂ ਅਸੀਂ ਆਪਣਾ ਇਹ ਪ੍ਰਪੋਜ਼ਲ ਰੱਖੀ ਤਾਂ ਇਹ ਬੰਦਿਆਂ ਨੇ ਇੱਕ ਮਿੰਟ ਲਈ ਨਹੀਂ ਸੋਚਿਆ ਔਰ ਸਾਨੂੰ ਸਾਰੇ ਜਿੰਨੇ ਵੀ ਸਾਡੇ ਪ੍ਰਾਈਜ਼ ਨੇ, ਉਹ ਜਿਵੇਂ ਗੁਰਿੰਦਰ ਜੀ ਉਹਨਾਂ ਨੇ ਫਸਟ ਪ੍ਰਾਈਜ਼ ਅਨਾਉਂਸ ਕਰਤਾ, ਜਤਿੰਦਰ ਜੀਤਾ ਜੀ ਨੇ ਕਰਤਾ ਸੈਕਿੰਡ, ਯੁਵਰਾਜ ਟਰੈਵਲ ਵਾਲਿਆਂ ਨੇ ਅੰਡਰ ਚੌਦਾਂ ਦਾ, ਔਰ ਸਾਡੇ ਇੱਥੇ ਹੀ ਸਾਡੇ ਗਰਾਊਂਡ ਦੇ ਵਿੱਚ ਫੁੱਟਬਾਲ ਖੇਡਦੇ ਗਏ ਨੇ ਬੱਚੇ ਪੂਰੀ ਬ੍ਰਦਰ ਆ। ਸਾਡੇ ਸਹਿਯੋਗੀ ਜਿੰਨੇ ਵੀ ਖੜੇ ਨੇ, ਇਹਨਾਂ ਦੇ ਨਾਲ, ਇਹਨਾਂ ਦੇ ਦਾਨ ਦੇ ਨਾਲ, ਇਹਨਾਂ ਦੇ ਜਿਹੜੇ ਦਾਨੀ ਪੁਰਸ਼ ਨੇ ਸਾਡੇ ਔਰ ਇਹਨਾਂ ਦੇ ਸਹਿਯੋਗ ਦੇ ਨਾਲ ਸਾਡੀ ਕੋਸ਼ਿਸ਼ ਰਹੂਗੀ ਕਿ ਅਸੀਂ ਇਹ ਟੂਰਨਾਮੈਂਟ ਨੂੰ ਸਾਲ ਭਰ ਸਾਲ ਕੰਟੀਨਿਊ ਕਰੀਏ ਔਰ ਦੁੱਗਣੇ ਤਿੱਗਣੇ ਹੋ ਕੇ ਅਸੀਂ ਪ੍ਰਾਈਜ਼ ਦਈਏ ਬੱਚਿਆਂ ਨੂੰ, ਤਾਂ ਜੋ ਬੱਚਿਆਂ ਦੇ ਵਿੱਚ ਉਤਸ਼ਾਹ ਵਧੇ ਹਰ ਇੱਕ ਗੇਮ ਦਾ। ਅਸੀਂ ਇਹ ਨਹੀਂ ਕਹਿੰਦੇ ਵੀ ਤੁਸੀਂ ਸਾਡੇ ਬੱਚਿਆਂ ਨੂੰ ਫੁੱਟਬਾਲ ਖਿਲਾਓ, ਬੱਚੇ ਨੂੰ ਦੇਖੋ ਕਿਹੜੀ ਗੇਮ ਖੇਡਣੀ ਚਾਹੁੰਦਾ, ਉਹਨੂੰ ਉਸ ਗੇਮ ਦੇ ਨਾਲ ਜ਼ਰੂਰ ਜੋੜੋ। ਅਸੀਂ ਫੁੱਟਬਾਲ ਨੂੰ ਪ੍ਰਮੋਟ ਕਰ ਰਹੇ ਹਾਂ ਔਰ ਅਸੀਂ ਫੁੱਟਬਾਲ ਨੂੰ ਪ੍ਰਮੋਟ ਕਰਦੇ ਹਾਂ।
ਸੋ ਟੂਰਨਾਮੈਂਟ ਦੇ ਜਿਹੜੇ ਆਰਗੇਨਾਈਜ਼ਰ ਹੈਗੇ ਨੇ, ਉਹਨਾਂ ਨਾਲ ਗੱਲਬਾਤ ਕੀਤੀ ਹੈ, ਜਿਹੜੇ ਮਦਦ ਕਰ ਰਹੇ ਟੂਰਨਾਮੈਂਟ 'ਚ, ਉਹਨਾਂ ਨਾਲ ਗੱਲਬਾਤ ਕੀਤੀ ਹੈ, ਕਿਸ ਤਰ੍ਹਾਂ ਲੰਗਰ ਦਾ ਇੰਤਜ਼ਾਮ ਹੋਇਆ, ਕਿਸ ਤਰ੍ਹਾਂ ਦੀ ਐਡਵਰਟਾਈਜ਼ਮੈਂਟ ਦਾ ਇੰਤਜ਼ਾਮ ਹੋਇਆ, ਸਾਰੀ ਗੱਲਬਾਤ ਜਿਹੜੀ ਕੀਤੀ ਹੈਗੀ ਹੈ। ਤੇ ਬਜ਼ੁਰਗ ਨੇ, ਅਮਲੋਹ ਦੇ ਹੀ ਹੈਗੇ ਨੇ। ਬਾਪੂ ਜੀ, ਕੀ ਨਾਮ ਹੈ ਤੁਹਾਡਾ?
ਬਲਵਿੰਦਰ ਸਿੰਘ ਹੈ ਜੀ।
ਕੀ ਕਹਿਣਾ ਚਾਹੁੰਦੇ ਹੋ?
ਜ਼ਮੀਨ ਉਪਜਾਊ ਹੈ, ਉਸ ਵਿੱਚ ਹੀ ਵਧੀਆ ਖਿਡਾਰੀ ਮਿਲਣਗੇ, ਵਧੀਆ ਲੀਡਰ ਮਿਲਣਗੇ, ਵਧੀਆ ਵਸਿੰਦੇ ਮਿਲਣਗੇ। ਰੋਜੀ ਰੋਟੀ ਦਾ ਸਾਧਨ ਜ਼ਮੀਨ ਹੈ, ਉਸ ਤੋਂ ਅੱਗੇ ਸਾਰੀਆਂ ਗਤੀਵਿਧੀਆਂ।
ਸਾਰੀ ਅ, ਤੁਹਾਨੂੰ ਦਿਖਾਈ ਹੈ ਕਿ ਕਿਸ ਤਰ੍ਹਾਂ ਇਸ ਅ, ਕੈਂਪ ਨੂੰ ਜਿਹੜਾ ਹੈਗਾ ਆਰਗੇਨਾਈਜ਼ ਕੀਤਾ ਗਿਆ, ਕਿਸ ਤਰ੍ਹਾਂ ਟੀਮਾਂ ਪਹੁੰਚੀਆਂ ਹੈਗੀਆਂ ਨੇ ਤੇ ਜਿਹੜੇ ਇੱਥੇ ਦੇ ਨੌਜਵਾਨ ਹੈਗੇ ਨੇ, ਉਹਨਾਂ ਦਾ ਜਿਹੜਾ ਉਤਸ਼ਾਹ ਹੈਗਾ, ਉਹ ਦੇਖ ਕੇ ਲੱਗਦਾ ਕਿ ਇਹੋ ਜਿਹੇ ਟੂਰਨਾਮੈਂਟ ਪੰਜਾਬ 'ਚ ਥਾਂ ਥਾਂ ਤੇ ਹੋਣੇ ਚਾਹੀਦੇ ਆ। ਇਸੇ ਤਰ੍ਹਾਂ ਵੇਖਦੇ ਰਹੋ Sanjh Vichara di। ਧੰਨਵਾਦ ਜੀ।